ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਤੁਹਾਨੂੰ ਅਸੀਂ ਦੁਪੱਟਾ ਪੇਂਟ ਕਰਨਾ ਦੱਸਦੇ ਹਾਂ। ਇਹ ਅਸੀਂ ਗੋਲਡਨ ਕਲਰ ਲਿਆ, ਦੇਖੋ। ਇਹ ਸਾਡਾ ਐ ਬਣਿਆ ਬਣਾਇਆ ਗੋਲਡਨ ਕਲਰ ਦੀ ਸੀਸੀ ਹੈ, ਤੇ ਤੁਸੀਂ ਜਿਹੜਾ ਸੁੱਕੇ ਵਾਲਾ ਹੁੰਦਾ ਮੀਡੀਅਮ ਚ ਮਿਲਾ ਕੇ ਵਿੱਚ ਤੇ ਉਹਦੇ ਨਾਲ ਵੀ ਕਰ ਸਕਦੇ ਹੋ। ਸਾਡੇ ਕੋਲ ਉਹ ਵੀ ਹੈਗਾ, ਇਹ ਸਾਨੂੰ ਬਣਿਆ ਬਣਾਇਆ ਮਿਲ ਗਿਆ ਸੀਗਾ, ਦੇਖੋ, ਤੇ ਅਸੀਂ ਕਰ ਲਿਆ। ਪਹਿਲਾਂ ਤੁਹਾਨੂੰ ਇਹ ਵਾਲਾ ਦੱਸਾਂਗੇ। ਤੇ ਅਸੀਂ ਬੁਰਸ਼ ਲਿਆ ਤੇ ਇਹ 'ਚ ਅਸੀਂ ਜ਼ੀਰੋ ਨੰਬਰ ਲਿਆ ਤੇ ਇੰਨਾ ਅਸੀਂ ਬਣਾ ਲਿਆ ਸੀ, ਵੀਡੀਓ ਬਣਾਈ ਨਹੀਂ। ਹੁਣ ਅਸੀਂ ਅੱਜ ਵੀਡੀਓ ਬਣਾਉਣੇ ਆ। ਮੈਥੋਂ ਗਲਤੀ ਨਾਲ ਇੱਧਰ ਨੂੰ ਵੱਧ ਲੱਗ ਗਿਆ ਸੀਗਾ, ਦੇਖੋ, ਇਸ ਤਰ੍ਹਾਂ ਕਰੀ ਜਾਣਾ ਤੁਸੀਂ। ਇਹ ਕੱਲ੍ਹ ਗਲਤੀ ਨਾਲ ਲੱਗ ਗਿਆ ਸੀਗਾ ਇਕੱਠਾ ਜਿਹਾ ਹੋ ਕੇ, ਦੇਖੋ ਇਸ ਤਰ੍ਹਾਂ। ਤੁਸੀਂ ਇਸ ਤਰ੍ਹਾਂ ਵੀ ਲਾ ਸਕਦੇ ਹੋ ਵੀ ਇਸ ਤਰ੍ਹਾਂ ਇਸ ਤਰ੍ਹਾਂ ਲਾ ਕੇ, ਜਿਵੇਂ ਅਸੀਂ ਐਂ ਟੇਢੇ ਲਾਏ ਆ, ਤੁਸੀਂ ਇਸ ਤਰ੍ਹਾਂ ਵੀ ਲਾ ਸਕਦੇ ਹੋ ਜੇ ਸਿੱਧੇ ਲੋਟ ਲਾਉਣੇ ਹੋਣ ਤਾਂ। ਤੇ ਇਹ ਅਸੀਂ ਨਾ ਵੀ ਤੁਹਾਨੂੰ ਦੱਸਦੇ ਹਾਂ, ਅਸੀਂ ਇਹ ਮਿਣ ਮਿਣ ਕੇ ਤੇ ਇਹ ਨਿਸ਼ਾਨੀਆਂ ਲਾ ਲਈਆਂ ਸੀਗੀਆਂ, ਦਿਸਦੀਆਂ ਨਹੀਂ ਆ ਲਾਈਆਂ, ਤੇ ਇਹ ਤੁਸੀਂ ਨਿਸ਼ਾਨੀਆਂ ਲਾ ਲੈਣੀਆਂ। ਤੇ ਇਹ ਸਾਡਾ ਇੱਥੋਂ ਲੈ ਕੇ ਬਾਰਾਂ ਇੰਚ ਹੈ। ਥੱਲੇ ਅਸੀਂ ਇਹ ਪੱਲਾ ਛੱਡ ਕੇ ਥੋੜ੍ਹਾ ਜਿਹਾ ਤੇ ਇਹ ਤੁਸੀਂ ਛੋਟੇ ਵੱਡੇ ਆਪਦੀ ਪਸੰਦ ਦੇ ਲਾ ਸਕਦੇ ਹੋ। ਦੇਖੋ, ਇੱਧਰ ਅਸੀਂ ਢਾਈ ਇੰਚ ਛੱਡਿਆ ਹੋਇਆ ਕੰਨੀ ਤੋਂ। ਇੱਥੇ ਵੀ ਅਸੀਂ ਬੇਲ ਹੀ ਬਣਾਉਣੀ ਹੈ, ਇਹ ਜੀ ਇਹਦੇ ਵਾਲੀ ਬੇਲ ਹੀ ਬਣਾਉਣੀ ਹੈ। ਇਹ ਆਪਾਂ ਬਣਾ ਲੈਂਦੇ ਹਾਂ, ਫਿਰ ਤੁਹਾਨੂੰ ਅੱਗੇ ਦੱਸਦੇ ਹਾਂ। ਇਸੇ ਤਰ੍ਹਾਂ ਹੀ ਬਣਾਉਂਦੇ ਜਾਣਾ ਇਹ। ਇਹ ਬਹੁਤ ਹੀ ਸੌਖਾ ਬਣਾਉਣਾ ਦੁਪੱਟਾ। ਇਹ ਕੈਮਰੇ ਦੇ ਵਿੱਚ ਲਾਈਨ ਦੀਂਹਦੀ ਨਹੀਂ ਹੋਣੀ, ਚਾਕ ਨਾਲ ਅਸੀਂ ਲਾਈ ਸੀਗੀ ਤੇ ਉਹ ਚਾਕ ਵਾਲੀ ਲਾਈਨ ਮਿਟ ਗਈ ਹੈ। ਜਦੋਂ ਆਪਾਂ ਕੰਮ ਕਰਦੇ ਹੁੰਦੇ ਆ, ਹੱਥ ਵੀ ਕਲਰ ਲੱਗ ਜਾਂਦਾ ਅਤੇ ਗਾਂਹ ਪਿਛਾਂਹ ਵੀ ਲੱਗ ਜਾਂਦਾ, ਕਿਉਂਕਿ ਆਪਾਂ ਇਹ 'ਤੇ ਕਿਹੜਾ ਵੀ ਟਰੇਸ ਕੀਤਾ ਹੋਇਆ। ਗਲਤੀ ਹੋ ਜਾਂਦੀ ਹੈ ਜੇ ਆਪਾਂ ਕੰਮ ਕਰਦੇ ਹਾਂ, ਉਦੋਂ ਗਲਤੀ ਵੀ ਹੁੰਦੀ ਹੈ। ਇਹ ਨਹੀਂ ਵੀ ਗਲਤੀ ਨਹੀਂ ਹੁੰਦੀ।
ਇਸੇ ਤਰ੍ਹਾਂ ਤੁਸੀਂ ਬਣਾਉਂਦੇ ਜਾਣਾ। ਦੇਖੋ, ਇੱਧਰ ਆਪਾਂ ਇਹ ਬਣਾ ਲਿਆ, ਇਹ ਗਿੱਲਾ ਹੈ ਜੇ, ਆਪਾਂ ਇੱਧਰ ਬਣਾ ਕੇ ਤੁਹਾਨੂੰ ਦੱਸਦੇ ਹਾਂ। ਇਹ ਜ਼ੀਰੋ ਬੁਰਸ਼ ਲੈਣਾ ਤੁਸੀਂ, ਇਹਦੇ ਤੁਸੀਂ ਨਿਸ਼ਾਨੀ ਵੀ ਲਾ ਸਕਦੇ ਹੋ। ਅਸੀਂ ਬਿਨਾਂ ਵੀ ਕੋਈ ਉਹ ਨਹੀਂ ਕੀਤੀ ਗੀ। ਇੱਥੇ ਮੇਰੇ ਤੋਂ ਥੋੜ੍ਹੀ ਜਿਹੀ ਵੱਧ ਹੋ ਗਈ, ਕਿਉਂਕਿ ਆਪਾਂ ਕਿਹੜਾ ਇੱਥੇ ਕੋਈ, ਤੁਸੀਂ ਇਹ ਤੋਂ ਪਤਲੀ ਵੀ ਰੱਖ ਸਕਦੇ ਹੋ। ਇੱਥੇ ਤੁਸੀਂ ਇੱਕ ਵਿਚਾਲੇ ਲਾ ਕੇ ਫਿਰ ਤੁਸੀਂ ਐਂ ਫੁੱਲ ਬਣਾਈ ਜਾਣੇ। ਦੇਖੋ, ਬਹੁਤ ਹੀ ਸੌਖਾ ਹੈ ਬਣਾਉਣਾ। ਕਈ ਵਾਰੀ ਕਲਰ ਵੀ ਲੱਗ ਜਾਂਦਾ। ਜੋ ਆਪਾਂ ਕੰਮ ਕਰਾਂਗੇ, ਕੰਮ ਗਲਤੀ ਵੀ ਹੋ ਜਾਂਦੀ ਹੈ। ਜੇ ਆਪਾਂ ਕੰਮ ਹੀ ਨਾ ਕਰਾਂਗੇ ਤਾਂ ਗਲਤੀਆਂ ਵੀ ਕਿਵੇਂ ਹੋਣਗੀਆਂ? ਦੇਖੋ, ਇਸ ਤਰ੍ਹਾਂ ਫੁੱਲ ਬਣਾਈ ਜਾਣੇ। ਇਹ ਬਹੁਤ ਹੀ ਸੌਖਾ, ਬਹੁਤ ਜੀ ਲੱਗਦਾ ਇਸ ਦੁਪੱਟੇ ਨੂੰ ਬਣਾਉਣ 'ਤੇ। ਇਹ ਫੁੱਲ ਵੈਲ ਦਾ ਦੁਪੱਟਾ ਬਲੈਕ ਕਲਰ ਦਾ ਅਸੀਂ ਬਣਾਇਆ। ਦੇਖੋ, ਆਪਾਂ ਸਾਰੇ ਫੁੱਲ ਬਣਾ ਲਏ ਆ, ਜਿਵੇਂ ਇਸ 'ਤੇ ਬਣਾਏ ਉਵੇਂ ਇੱਧਰ ਬਣਾਏ। ਹੁਣ ਆਪਾਂ ਦੇਖੋ ਇਸ ਤਰ੍ਹਾਂ ਜੇ ਤਿੰਨ ਬਣਦੀਆਂ ਤਿੰਨ ਬਣਾ ਲਓ, ਜੇ ਚਾਰ ਪੱਤੀਆਂ ਬਣਦੀਆਂ ਚਾਰ ਬਣਾ ਦਿਓ। ਜੇ ਤੁਸੀਂ ਇੱਦੋਂ ਘੱਟ ਇਹ ਸੰਨ ਰੱਖਣਾ ਚਾਹੁੰਦੇ ਹੋ ਤਾਂ ਘੱਟ ਵੀ ਰੱਖ ਸਕਦੇ ਹੋ। ਤੁਹਾਨੂੰ ਇੱਥੋਂ ਤੱਕ ਇਸ ਤਰ੍ਹਾਂ ਆਹ ਅਸੀਂ ਬੁਰਸ਼ ਪੂੰਝਿਆ ਸੀ ਉਦੋਂ, ਗਿੱਲਾ ਸੀਗਾ, ਅਤੇ ਇਹ 'ਤੇ ਅਸੀਂ ਉਦੋਂ ਵੀ ਉਹ ਬੁਰਸ਼ ਦੇ ਆਏ ਹੈ ਲਾਈਨ ਮਾਰਤੀ ਸੀ। ਇਹੀ ਆਪਾਂ ਇੱਧਰ ਬਣਾਉਣਾ, ਇਸ ਪਾਸੇ ਵੀ ਬਣਾਉਣੀ ਹੈ ਅਤੇ ਇਸ ਪਾਸੇ ਵੀ ਆਪਾਂ ਇੱਥੇ ਇਹ ਬੇਲ ਬਣਾਉਣੀ ਆ। ਆਹ ਵਾਲੀ ਜਿਹੜੀ ਆਪਾਂ ਬਣਾਈ ਹੈ ਇਸੇ ਤਰ੍ਹਾਂ ਹੀ ਬਣਾਉਣੀ ਹੈ। ਜਦੋਂ ਬਣ ਗਿਆ ਦੁਪੱਟਾ ਤਿਆਰ ਹੋ ਗਿਆ ਫਿਰ ਤੁਹਾਨੂੰ ਦਿਖਾਵਾਂਗੇ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਲਾਈਕ ਕਰੋ ਅਤੇ ਤੁਸੀਂ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਦੁਪੱਟਾ ਕਿਹੋ ਜਿਹਾ ਲੱਗਿਆ, ਅਤੇ ਵੱਧ ਤੋਂ ਵੱਧ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਵੇਖਣ ਲਈ ਧੰਨਵਾਦ। ਫਿਰ ਆਪਾਂ ਇੱਕ ਹੋਰ ਨਵੀਂ ਵੀਡੀਓ 'ਚ ਹਾਜ਼ਰ ਹੋਵਾਂਗੇ, ਉਦੋਂ ਤੱਕ ਦਿਓ ਇਜਾਜ਼ਤ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ।